ਤੇ ਪਹਿਲੀ ਗੱਲ ਕਰਨ ਜਾ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਕਿ ਜਿੱਦਾਂ ਹੁਣ ਸਰਕਾਰ ਵੱਲੋਂ ਝੂਠੇ ਦੋਸ਼ ਲਾਏ ਜਾ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੈਠਾ ਨਸ਼ੇ ਕਰਦਾ ਜੀ, ਉਹ ਨਸ਼ੇੜੀ ਬਣ ਗਿਆ, ਉਹ ਪੈਰਾਂ ਤੇ ਖੜੋ ਨਹੀਂ ਸਕਦਾ, ਉਹ ਗੋਲੀਆਂ ਕੀ ਨਸ਼ਾ, ਕਿਹੜਾ ਨਸ਼ਾ ਜਿਹੜਾ ਉਹ ਨਹੀਂ ਅੰਮ੍ਰਿਤਪਾਲ ਖਾਂਦਾ। ਕੋਈ ਹੈ, ਮੈਂ ਕਹਿੰਦਾ ਤੁਹਾਡੀ ਗੱਲ ਦਾ ਕੋਈ ਪੁਆਇੰਟ ਹੈ, ਤੁਸੀਂ ਆਪਣਾ ਜੱਗ ਜ਼ਾਹਰ ਕੋਈ ਆਪਣਾ ਪੱਖ ਰੱਖੋ। ਐਵੇਂ ਆਪਣੇ ਜਿਹੜੇ 92 93 ਜਿਹੜੇ ਜਿੱਤੇ ਆ, ਉਹ ਵੀ ਕੁਛ ਨਹੀਂ, ਹੱਥ ਤੇ ਹੱਥ ਰੱਖ ਕੇ ਬੈਠੇ ਆ। ਕਿਸੇ ਦੀ ਕੋਈ ਨਾ ਕੋਈ ਪੰਜਾਬ ਦੇ ਹੱਕ ਦਾ, ਕੋਈ ਪੱਖ ਦਾ ਕੋਈ ਫੈਸਲਾ ਨਹੀਂ ਸੁਣਾਇਆ ਜਾ ਰਿਹਾ। ਗੱਲ ਬਸ ਇਹ ਆ ਕਿ ਲਗਾਤਾਰ ਅੰਮ੍ਰਿਤਪਾਲ ਨੂੰ ਇੱਕ ਹੋਰ ਜਿਹੜੇ ਵਿਰੋਧੀ ਧਿਰ ਜਿੰਨੀਆਂ ਵੀ ਸਾਰੀਆਂ ਇਕੱਠੀਆਂ ਹੋ ਕੇ, ਮੈਂ ਕਹਿੰਦਾ ਇੱਕ ਵਾਰੀ ਆ ਜਾਓ, ਰਲ ਕੇ ਤੁਸੀਂ ਸਾਡੇ ਨਾਲ ਡਿਬੇਟ ਕਰ ਲਓ। ਜਿੱਥੇ ਕਹੋਗੇ ਉੱਥੇ ਆ ਜਾਵਾਂਗੇ, ਡਿਬੇਟ ਜਿੱਥੇ ਤੁਸੀਂ ਰੱਖੋਗੇ ਉੱਥੇ ਹੀ ਕਰਾਂਗੇ, ਤੇ ਜਦੋਂ ਮਰਜ਼ੀ ਰੱਖ ਲਿਓ ਤੁਸੀਂ। ਗੱਲ ਕਰਦੇ ਹਾਂ ਕਿ ਐਵੇਂ ਇੱਕ ਦੂਜੇ ਦੇ ਲਾਈ ਲੱਗ ਮਗਰ ਜੀ ਉਹ ਫਲਾਨੇ ਖਬਰ। ਹੁਣ ਮੇਰੀ ਗੱਲ ਸੁਣੋ, ਜਿਹੜੇ ਨਿਊਜ਼ ਚੈਨਲ ਆ ਉਹਨਾਂ ਨੂੰ ਸਰਕਾਰਾਂ ਪੈਸਾ ਦਿੰਦੀਆਂ, ਉਹ ਖਬਰ ਫੈਲਾਉਂਦੇ ਆ। ਜਿਹੜਾ ਉਹਨਾਂ ਨੂੰ ਪੈਸਾ ਮਿਲ ਗਿਆ, ਜਿਹਨੇ ਪੈਸਾ ਦਿੱਤਾ ਉਹੀ ਚੈਨਲ ਦੀ ਉਹਨਾਂ ਨੇ ਪੱਖਵਾਦੀ ਕਰਨ ਲੱਗ ਜਾਣਾ ਵੀ ਇਹ ਪੱਖ ਉਹਦਾ ਕਰਨ ਲੱਗ ਜਾਣੇ ਉਹੀ ਬੰਦੇ ਦਾ। ਤੇ ਆਮ ਲੋਕੀ ਸਾਡੇ ਵਰਗੇ ਖਾਮਖਾਈ ਚੱਕ ਕੇ ਪੋਸਟਾਂ ਸ਼ੇਅਰ ਕਰ ਦਿਓ ਜੀ, ਅੰਮ੍ਰਿਤਪਾਲ ਨਸ਼ਾ ਕਰਦਾ ਜੀ, ਜੇਲ੍ਹ 'ਚ ਗੋਲੀਆਂ ਖਾਂਦਾ, ਕੈਪਸੂਲ ਖਾਂਦਾ ਜੀ, ਇਹ ਨਸ਼ਾ ਪੀਣ ਵਾਲਾ ਪੀਂਦਾ, ਚੱਕ ਕੇ ਪੋਸਟਾਂ ਸ਼ੇਅਰ ਕਰੀ ਜਾਂਦੇ ਐਵੇਂ ਵਾਧੂ ਦੇ। ਆਪੋ ਆਪਣੇ ਭਰਾਵਾਂ ਦੇ ਵਿੱਚ ਆਪਾਂ ਨਾ ਇੱਕ ਦੂਜੇ ਨਾਲ ਫਿੱਕ ਪਾਈਏ। ਆਪਾਂ ਸਾਰੇ ਰਲ ਮਿਲ ਕੇ ਸ਼ਰਾਰਤ ਦੀਆਂ, ਇਹ ਜਿਹੜੀ ਸਰਕਾਰ ਦੀਆਂ ਨਾ, ਇਹ ਸ਼ਰਾਰਤਾਂ ਹੁੰਦੀਆਂ ਕਿ ਜਿਹੜੀ ਆਵਾਮ ਹੁੰਦੀ ਹੈ, ਕਿਹੜੇ ਲੋਕ ਆਮ ਲੋਕ ਹੁੰਦੇ ਆ, ਉਹ ਆਪਸ ਵਿੱਚ ਪਾਟੇ ਰਹਿਣ ਤੇ ਤਾਂ ਹੀ ਅਸੀਂ ਵਾਰੋ ਵਾਰੀ ਕਦੀ ਇਹ ਸਰਕਾਰ ਲਿਆਉਂਦੇ ਰਵਾਂਗੇ। ਜਿੱਦਣ ਲੀਡਰ ਤੁਹਾਨੂੰ ਸੱਚਮੁੱਚ ਹੀ ਇਕੱਠਾ ਕਰਨ ਲੱਗ ਗਏ ਨਾ, ਇਹਨਾਂ ਨੂੰ ਫਿਕਰ ਆਪਣੀ ਕੁਰਸੀ ਦੀ ਪੈਣੀ। ਇੱਕ ਮੇਰੀ ਗੱਲ ਯਾਦ ਰੱਖਿਓ, ਉਹ ਹੁਣ ਬੇਫਿਕਰੇ ਤਾਂ ਬੈਠੇ ਆ ਕਿ ਜਿੰਨੀ ਦੇਰ ਲੋਕ ਪਾਟੇ ਰਹੂਗੇ ਆਪਸ ਵਿੱਚ, ਉਨੀ ਦੇਰ ਲੀਡਰਾਂ ਨੂੰ ਸ਼ਾਂਤੀ ਮਿਲਣੀ ਆ। ਤੇ ਉਹ ਬੇਫਿਕਰੇ ਹੋ ਕੇ ਬੈਠੇ ਆ ਵੀ ਪਾਟੇ ਹੋਏ ਲੋਕ ਆਪਸ ਵਿੱਚ ਹੀ ਪੰਜਾਬ ਦੇ ਲੋਕ ਲੜ ਲੜ ਮਰ ਜਾਣ।